ਹਾਂਜੀ ਦੋਸਤੋ, ਰੋਗ ਮੁਕਤ ਰਹਿਣ ਦੇ ਨਿਯਮ। ਨੰਬਰ ਇੱਕ, ਹਰ ਰੋਜ਼ ਦਸ ਤੋਂ ਬਾਰਾਂ ਗਲਾਸ ਪਾਣੀ ਪੀਓ। ਨੰਬਰ ਦੋ, ਹਰ ਰੋਜ਼ ਅੱਧਾ ਘੰਟਾ ਕਸਰਤ ਜ਼ਰੂਰ ਕਰੋ। ਨੰਬਰ ਤਿੰਨ, ਨਮਕ ਦਾ ਪ੍ਰਯੋਗ ਘੱਟ ਤੋਂ ਘੱਟ ਕਰੋ। ਨੰਬਰ ਚਾਰ, ਦਿਨ ਭਰ ਵਿੱਚ ਸਭ ਤੋਂ ਘੱਟ ਖਾਣਾ ਡਿਨਰ ਦੇ ਸਮੇਂ ਖਾਓ। ਨੰਬਰ ਪੰਜ, ਕਣਕ ਦੇ ਆਟੇ ਨੂੰ ਨਾ ਸਾਣੋ। ਨੰਬਰ ਛੇ, ਆਪਣੇ ਖਾਣੇ ਵਿੱਚ ਸਲਾਦ ਨੂੰ ਜ਼ਰੂਰ ਸ਼ਾਮਲ ਕਰੋ। ਨੰਬਰ ਸੱਤ, ਖਾਣੇ ਵਿੱਚ ਹਰੀਆਂ ਸਬਜ਼ੀਆਂ ਦੀ ਵਰਤੋਂ ਜ਼ਰੂਰ ਕਰੋ। ਨੰਬਰ ਅੱਠ, ਫਾਸਟ ਫੂਡ ਦਾ ਸੇਵਨ ਬਿਲਕੁਲ ਨਾ ਕਰੋ। ਨੰਬਰ ਨੌ, ਬੇਹਾ ਭੋਜਨ ਕਦੇ ਨਾ ਖਾਓ। ਨੰਬਰ ਦਸ, ਚੀਨੀ ਦੀ ਵਰਤੋਂ ਘੱਟ ਤੋਂ ਘੱਟ ਕਰੋ। ਨੰਬਰ ਗਿਆਰਾਂ, ਹਮੇਸ਼ਾ ਘੜੇ ਦਾ ਹੀ ਪਾਣੀ ਪੀਓ। ਨੰਬਰ ਬਾਰਾਂ, ਅਲਮੀਨੀਅਮ ਦੇ ਬਰਤਨ ਦੀ ਵਰਤੋਂ ਘੱਟ ਤੋਂ ਘੱਟ ਕਰੋ। ਨੰਬਰ ਤੇਰਾਂ, ਰਿਫਾਇੰਡ ਅਤੇ ਡੱਬਾ ਬੰਦ ਤੇਲ ਦੀ ਵਰਤੋਂ ਨਾ ਕਰੋ। ਨੰਬਰ ਚੌਦਾਂ, ਫਰਿੱਜ ਅਤੇ ਏਸੀ ਦੀ ਵਰਤੋਂ ਘੱਟ ਤੋਂ ਘੱਟ ਕਰੋ। ਨੰਬਰ ਪੰਦਰਾਂ, ਪੈਕਟ ਅਤੇ ਡੱਬਾ ਬੰਦ ਚੀਜ਼ ਕਦੇ ਨਾ ਖਾਓ। ਨੰਬਰ ਸੋਲਾਂ, ਚਾਹ ਅਤੇ ਕੌਫੀ ਦਾ ਸੇਵਨ ਘੱਟ ਤੋਂ ਘੱਟ ਕਰੋ। ਨੰਬਰ ਸਤਾਰਾਂ, ਪਾਣੀ ਹਮੇਸ਼ਾ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਜਾਂ ਅੱਧਾ ਘੰਟਾ ਬਾਅਦ ਵਿੱਚ ਪੀਓ। ਨੰਬਰ ਅਠਾਰਾਂ, ਆਪਣੇ ਆਪ ਨੂੰ ਅਤੇ ਆਪਣੇ ਆਲੇ ਦੁਆਲੇ ਨੂੰ ਹਮੇਸ਼ਾ ਸਾਫ਼ ਸੁਥਰਾ। ਨੰਬਰ ਉੱਨੀ, ਹਰ ਰੋਜ਼ ਸੱਤ ਤੋਂ ਅੱਠ ਘੰਟੇ ਨੀਂਦ ਜ਼ਰੂਰ ਲਓ। ਨੰਬਰ ਵੀਹ, ਹਫ਼ਤੇ ਵਿੱਚ ਇੱਕ ਵਾਰ ਆਪਣੇ ਸਰੀਰ ਦੀ ਤੇਲ ਦੀ ਮਾਲਿਸ਼ ਜ਼ਰੂਰ ਕਰੋ। ਨੰਬਰ ਇੱਕੀ, ਖਾਣੇ ਨੂੰ ਹਮੇਸ਼ਾ ਚਬਾ ਚਬਾ ਕੇ ਖਾਣਾ ਚਾਹੀਦਾ ਹੈ। ਧੰਨਵਾਦ ਜੀ।